ਕਿਉਂ ਨਹੀਂ ਵਿਕਦੀ ਚੰਗੀ ਕਲਾ ਤੇ ਕਲਾਕਾਰ? ਇਸ ਸਵਾਲ ਦੇ ਦੋ ਜਵਾਬ ਨੇ। ਪਹਿਲਾ ਇਹ ਕਿ ਚੰਗੀ ਕਲਾ ਤੇ ਚੰਗੇ ਕਲਾਕਾਰ ਵਿਕਾਊ ਨਹੀਂ ਹੁੰਦੇ, ਉਹ ਇਸ ਲਈ ਨਹੀਂ ਵਿਕਦੇ। ਤੇ ਦੂਜਾ ਜਵਾਬ ਇਹ ਕਿ ਚੰਗੀ ਕਲਾ ਅਤੇ ਕਲਾਕਾਰ ਦੇ ਖਰੀਦਦਾਰ ਬਹੁਤ ਘੱਟ ਹੁੰਦੇ ਨੇ, ਇਸ ਲਈ ਉਹਨਾਂ ਦਾ ਮੁੱਲ ਨਹੀਂ ਪੈਂਦਾ। ਤੇ ਮੇਰੇ Random Thought ਦਾ ਅੱਜ ਇਹੀ ਵਿਸ਼ਾ ਹੈ, ਕਿਉਂਕਿ ਪਿਛਲੇ ਦਿਨੀ ਮਹਾਕਵੀ ਸੁਰਜੀਤ ਪਾਤਰ ਦੇ ਸਰੀਰਕ ਤੌਰ ਤੇ ਸਾਥੋਂ ਵਿਦਾ ਹੋ ਜਾਣ ਤੇ ਇੱਕ ਪੰਜਾਬੀ ਅਖਬਾਰ ਨੇ ਬੜੇ ਬੇਹੂਦਾ ਢੰਗ ਨਾਲ ਇਹ ਖਬਰ ਪ੍ਰਕਾਸ਼ਿਤ ਕੀਤੀ ਕਿ ਕਦੇ ਚਮਕੀਲੇ ਨੇ ਪਾਤਰ ਸਾਹਿਬ ਦੀ ਇੱਕ ਹਜ਼ਾਰ ਕੈਸੇਟ ਨਹੀਂ ਸੀ ਵਿਕਣ ਦਿੱਤੀ। ਅਖਬਾਰ ਸਵੇਰੇ ਆਉਂਦੇ ਨੇ ਤੇ ਦੁਪਹਿਰ ਨੂੰ ਚਲੇ ਜਾਂਦੇ ਨੇ। ਪਾਤਰ ਸਾਹਿਬ ਵਰਗੇ ਕਵੀ ਯੁਗਾਂ ਯੁਗਾਂ ਤੱਕ ਰਹਿੰਦੇ ਨੇ, ਸੋ ਇਹ ਕੋਈ ਬਹੁਤ ਵੱਡਾ ਮੁੱਦਾ ਨਹੀਂ, ਪਰ ਇਹ ਸਵਾਲ ਬਹੁਤ ਵੱਡਾ ਹੈ ਕਿ ਆਖਰ ਚੰਗੀ ਕਲਾ ਤੇ ਚੰਗੇ ਕਲਾਕਾਰਾਂ ਦਾ ਮੁੱਲ ਕਿਉਂ ਨਹੀਂ ਪੈਂਦਾ? ਕਿਉਂ ਮਾੜੀ ਕਲਾ ਅਤੇ ਮਾੜੇ ਕਲਾਕਾਰ ਚੁਟਕੀ ਮਾਰਿਆਂ ਹਿੱਟ ਹੋ ਜਾਂਦੇ ਨੇ, ਵਿਕ ਜਾਂਦੇ ਨੇ? ਇਹ ਆਮ ਵੇਖਿਆ ਜਾਂਦਾ, ਚੰਗੇ ਵਿਸ਼ਿਆਂ ਤੇ ਬਣੀਆਂ ਫਿਲਮਾਂ, ਚੰਗੇ ਵਿਸ਼ਿਆਂ ਤੇ ਗਾਏ ਗੀਤ ਅਕਸਰ ਅਣਗੌਲੇ ਰਹਿ ਜਾਂਦੇ ਨੇ। ਵਧੀਆ ਐਕਟਰਾਂ ਨੂੰ ਫਿਲਮਾਂ ਵਿੱਚ ਕੰਮ ਨਹੀਂ ਮਿਲਦਾ, ਪਰ ਦੂਜੇ ਪਾਸੇ ਐਕਟਿੰਗ ਦਾ ਊੜਾ ਆੜਾ ਨਾ ਜਾਣਨ ਵਾਲੇ ਸੁਪਰਸਟਾਰ ਬਣ ਜਾਂਦੇ ਨੇ। ਚੰਗਾ ਗਾਉਣ ਵਾਲੇ ਕਲਾਕਾਰਾਂ ਨੂੰ ਕੋਈ ਰਿਕਾਰਡ ਤੱਕ ਨਹੀਂ ਕਰਦਾ, ਪਰ ਦੂਜੇ ਪਾਸੇ ਹਲਕਾ, ਲੱਚਰ ਜਾਂ ਚੱਕਵਾਂ ਗਾਉਣ ਵਾਲੇ ਭਾਵੇਂ ਕਿੰਨੇ ਵੀ ਬੇਸੁਰੇ ਕਿਉਂ ਨਾ ਹੋਣ, ਰੱਜ ਕੇ ਸੁਣੇ ਜਾਂਦੇ ਨੇ। ਅਜਿਹੀ ਸਥਿਤੀ ਵਿੱਚ ਕਲਾਕਾਰਾਂ ਦਾ ਨਿਰਾਸ਼ ਹੋ ਜਾਣਾ ਸੁਭਾਵਿਕ ਹੈ। ਲਗਭਗ ਰੋਜ਼ ਵਾਂਗ ਮੈਨੂੰ ਕਿੰਨੇ ਹੀ ਅਦਾਕਾਰ ਮੁੰਡੇ ਕੁੜੀਆਂ ਮਿਲਦੇ ਨੇ, ਜਿਨ੍ਹਾਂ ਬਾਰੇ ਮੈਂ ਵੀ ਜਾਣਦਾ ਕਿ ਉਹ ਬਹੁਤ ਵਧੀਆ ਅਦਾਕਾਰ ਨੇ, ਪਰ ਪੰਜਾਬੀ ਫਿਲਮ ਉਦਯੋਗ ਵਿੱਚ ਉਹਨਾਂ ਨੂੰ ਸਾਲਾਂ ਤੋਂ ਕੋਈ ਚੱਜ ਦਾ ਕੰਮ ਨਹੀਂ ਮਿਲਿਆ। ਤੇ ਦੂਜੇ ਪਾਸੇ ਮਾੜੇ ਅਦਾਕਾਰਾਂ ਨੂੰ ਅਕਸਰ ਮਿਲ ਜਾਂਦਾ। ਚੰਗੇ ਅਦਾਕਾਰਾਂ ਨੂੰ ਕੰਮ ਕਿਉਂ ਨਹੀਂ ਮਿਲਦਾ ਤੇ ਮਾੜੇ ਅਦਾਕਾਰਾਂ ਨੂੰ ਕਿਵੇਂ ਮਿਲ ਜਾਂਦਾ, ਇਸ ਵਿਸ਼ੇ ਉੱਪਰ ਮੇਰੀਆਂ ਕਾਫੀ ਸਾਰੀਆਂ ਵੀਡੀਓਜ਼ ਮੇਰੇ ਇਸੇ ਹੀ ਚੈਨਲ ਤੇ ਪਈਆਂ ਨੇ, ਤੁਸੀਂ ਵੇਖ ਸਕਦੇ ਹੋ। ਪਰ ਮੇਰੀ ਇਸ Random Thought ਦਾ ਵਿਸ਼ਾ ਅੱਜ ਇਹ ਨਹੀਂ। ਇੱਥੇ ਮੇਰਾ ਸਰੋਕਾਰ ਸਿਰਫ ਇੰਨਾ ਹੈ ਕਿ ਜਦੋਂ ਇਹੋ ਜਿਹੇ ਚੰਗੇ ਕਲਾਕਾਰ ਵੇਖਦੇ ਨੇ ਕਿ ਕੁਝ ਅਦਾਕਾਰੀ ਨਾ ਜਾਣਨ ਵਾਲੇ ਐਕਟਰ ਲਗਾਤਾਰ ਹਿੱਟ ਹੋ ਰਹੇ ਨੇ, ਪੈਸੇ ਕਮਾ ਰਹੇ ਨੇ, ਤਾਂ ਸੁਭਾਵਿਕ ਹੈ ਕਿ ਉਹਨਾਂ ਅੰਦਰ ਨਿਰਾਸ਼ਾ ਪੈਦਾ ਹੁੰਦੀ ਹੈ। ਉਹਨਾਂ ਦੀ ਨਿਰਾਸ਼ਾ ਸਮਝ ਆਉਂਦੀ ਹੈ। ਜਦੋਂ ਕੋਈ ਵੇਖਦਾ ਹੈ ਕਿ ਉਸ ਦੇ ਪੱਲੇ ਕਲਾ ਹੈ, ਫਿਰ ਵੀ ਉਸ ਨੂੰ ਕੰਮ ਨਹੀਂ ਮਿਲ ਰਿਹਾ, ਤਾਂ ਸਵਾਲ ਇਹ ਹੈ ਕਿ ਉਹ ਕਿਸ ਤਰ੍ਹਾਂ, ਕਿਸ ਹੌਸਲੇ ਨਾਲ ਖੁਦ ਨੂੰ ਵਰਚਾਵੇ, ਕਿਵੇਂ ਖੁਦ ਨੂੰ ਦਿਲਾਸਾ ਦੇਵੇ, ਕਿਵੇਂ ਖੁਦ ਨੂੰ ਇਹ ਭਰੋਸਾ ਦਿਵਾਵੇ ਕਿ ਹਾਂ, ਉਸ ਨੂੰ ਕੰਮ ਮਿਲੇਗਾ।
ਮੇਰੇ ਕੋਲ ਇਸ ਸਵਾਲ ਦਾ ਕੋਈ ਜਵਾਬ ਨਹੀਂ। ਮੈਂ ਖੁਦ ਇਸ ਸਥਿਤੀ ਨੂੰ ਬਹੁਤ ਨੇੜੇ ਤੋਂ ਵੇਖਿਆ, ਪਰ ਕੁਝ ਤਜਰਬਾ ਹੈ, ਚੰਗੇ ਲੇਖਕਾਂ ਨੂੰ ਪੜ੍ਹਿਆ ਹੈ, ਜ਼ਿੰਦਗੀ ਨੂੰ ਨੇੜੇ ਤੋਂ ਵੇਖਿਆ ਹੈ, ਸੰਘਰਸ਼ ਵਿੱਚੋਂ ਲੰਘਿਆ ਹਾਂ। ਸੋ ਮੇਰੇ ਕੋਲ ਖੁਦ ਨੂੰ ਸਮਝਾਉਣ ਦੇ ਹਮੇਸ਼ਾ ਹੀ ਇੱਕ ਤੋਂ ਬਿਹਤਰ ਤਰਕ ਰਹੇ, ਢੰਗ ਰਹੇ। ਮੈਂ ਚਾਹ ਕੇ ਵੀ ਕੋਸ਼ਿਸ਼ ਵੀ ਕੀਤੀ ਕਿ ਮੈਂ ਨਿਰਾਸ਼ ਹੋ ਕੇ ਦੇਖਾਂ, ਮੈਂ ਨਹੀਂ ਨਿਰਾਸ਼ ਨਿਰਾਸ਼ ਹੋ ਸਕਿਆ। ਸੋ ਮੈਂ ਅੱਜ ਦੇ ਇਸ ਵੀਡੀਓ ਰਾਹੀਂ ਆਪਣੇ ਉਹ ਅਨੁਭਵ ਹੀ ਤੁਹਾਡੇ ਨਾਲ ਸ਼ੇਅਰ ਕਰਨ ਵਾਲਾ। ਦੋਸਤੋ, ਜੇ ਪਾਤਰ ਸਾਹਿਬ ਦੀ ਇੱਕ ਹਜ਼ਾਰ ਕੈਸਟ ਨਹੀਂ ਵਿਕੀ ਚਮਕੀਲੇ ਦੇ ਜ਼ਮਾਨੇ ਵਿੱਚ ਤੇ ਚਮਕੀਲੇ ਦੀਆਂ ਲੱਖਾਂ ਵਿਕ ਗਈਆਂ, ਤਾਂ ਇਹ ਪਾਤਰ ਸਾਹਿਬ ਦੀ ਸਾਹਿਤਿਕਤਾ ਨੂੰ, ਉਹਨਾਂ ਦੀ ਕਵਿਤਾ ਨੂੰ, ਉਹਨਾਂ ਦੀ ਕਲਾ ਨੂੰ ਕੋਈ ਮਿਹਣਾ ਨਹੀਂ ਹੈ ਜਾਂ ਇਹ ਕੋਈ ਹੇਠੀ ਵਾਲੀ ਗੱਲ ਨਹੀਂ ਹੈ। ਇਹ ਤੁਲਨਾ ਹੀ ਗਲਤ ਹੈ, ਮੂਰਖਾਨਾ ਹੈ। ਪਾਤਰ ਸਾਹਿਬ ਦੇ ਸਰੋਤੇ ਹੋਰ ਸਨ, ਚਮਕੀਲੇ ਨੂੰ ਸੁਣਨ ਵਾਲੇ ਹੋਰ ਸਨ। ਸਾਹਿਤ ਪੜ੍ਹਨ ਵਾਲੇ ਲੋਕ ਸਦਾ ਹੋਰ ਹੁੰਦੇ ਨੇ ਤੇ ਘੱਟ ਹੁੰਦੇ ਨੇ। ਅਖਬਾਰ ਪੜ੍ਹਨ ਵਾਲੇ ਲੋਕ ਹਮੇਸ਼ਾ ਹੋਰ ਹੁੰਦੇ ਨੇ ਤੇ ਜ਼ਿਆਦਾ ਹੁੰਦੇ ਨੇ। ਚੱਕਵਾਂ ਸੰਗੀਤ ਸੁਣਨ ਵਾਲੇ ਲੋਕ ਹੋਰ ਹੁੰਦੇ ਨੇ ਤੇ ਬਹੁਤ ਜ਼ਿਆਦਾ ਹੁੰਦੇ ਨੇ। ਕਲਾਸੀਕਲ ਜਾਂ ਗਜ਼ਲਾਂ ਸੁਣਨ ਵਾਲੇ ਹੋਰ ਹੁੰਦੇ ਨੇ ਤੇ ਸਦਾ ਘੱਟ ਹੁੰਦੇ ਨੇ। ਧਾਰਮਿਕ ਸੰਗੀਤ ਸੁਣਨ ਵਾਲੇ ਲੋਕ ਵੀ ਹੋਰ ਹੁੰਦੇ ਨੇ। ਭਾਵ ਹਰ ਕਿਸਮ ਦੇ ਸੰਗੀਤ, ਕਲਾ ਜਾਂ ਸਾਹਿਤ ਦੀ ਆਪੋ ਆਪਣੀ ਪਾਠਕ ਜਾਂ ਦਰਸ਼ਕ ਮੰਡਲੀ ਹੁੰਦੀ ਹੈ। ਅਜਿਹੇ ਲੋਕ ਬਹੁਤ ਘੱਟ ਹੁੰਦੇ ਨੇ ਜਿਹੜੇ ਕਿ ਸਭ ਪ੍ਰਕਾਰ ਦਾ ਹੀ ਸੰਗੀਤ ਸੁਣ ਲੈਣ ਜਾਂ ਸਾਰੇ ਤਰੀਕੇ ਦੀ ਕਲਾ ਨੂੰ ਮਾਣ ਲੈਣ। ਜਦੋਂ ਅੱਸੀਵਿਆਂ ਦੇ ਵਿੱਚ ਪੈਰਲਲ ਜਾਂ ਸਮਾਂਤਰ ਸਿਨੇਮਾ ਆਇਆ ਹਿੰਦੀ ਦਾ, ਤਾਂ ਉਦੋਂ ਵੀ ਇਹ ਸਵਾਲ ਬਹੁਤ ਜ਼ੋਰ ਸ਼ੋਰ ਨਾਲ ਉੱਠਿਆ ਸੀ। ਇਸ ਵਿਸ਼ੇ ਉੱਪਰ ਬਹੁਤ ਵੱਡੀ ਡਿਬੇਟ ਆ। ਪਾਟਲ, ਸ਼ਬਾਨਾ ਆਜ਼ਮੀ, ਇਹੋ ਜਿਹੇ ਕਲਾਕਾਰਾਂ ਦੀਆਂ ਕਿੰਨੀਆਂ ਸ਼ਾਨਦਾਰ ਫਿਲਮਾਂ ਆਈਆਂ, ਪਾਰ, ਅਰਥ, ਚੱਕਰ, ਅਰਧ ਸੱਤਿਆ, ਬਹੁਤ ਸ਼ਾਨਦਾਰ ਲਿਟਰੇਰੀ ਫਿਲਮਾਂ ਸਨ, ਪਰ ਬਹੁਤ ਘੱਟ ਲੋਕਾਂ ਨੇ ਦੇਖੀਆਂ। ਉਸ ਤੋਂ ਪਹਿਲਾਂ ਮੇਰਾ ਨਾਮ ਜੋਕਰ ਵੀ ਕਿਸੇ ਨੇ ਨਹੀਂ ਸੀ ਦੇਖੀ ਰਾਜ ਕਪੂਰ ਸਾਹਿਬ ਦੀ। ਮੈਂ ਜਦੋਂ ਪੰਜਾਬੀ ਦੇ ਵਿੱਚ ਸਟੂਪਿਡ ਸੈਵਨ ਬਣਾਈ, ਮੇਰਾ ਵੀ ਇਹ ਕਹਿ ਕੇ ਮਜ਼ਾਕ ਉਡਾਇਆ ਗਿਆ ਕਿ ਇਹ ਮੈਂ ਕੀ ਬਣਾਇਆ। ਗੁਰਿੰਦਰ ਚੱਢੇ ਨੂੰ ਜਾਂ ਰਾਜੀਵ ਸ਼ਰਮੇ ਦਾ ਸਿਨੇਮਾ ਦੇਖਣ ਵਾਲੇ ਅੱਜ ਵੀ ਭਲਾ ਕਿੰਨੇ ਕੁ ਦਰਸ਼ਕ ਨੇ। ਸੋ ਪਹਿਲੀ ਗੱਲ ਤਾਂ ਸਮਝਣ ਵਾਲੀ ਇਹ ਹੈ ਕਿ ਚੰਗਾ ਸਾਹਿਤ, ਚੰਗੀ ਕਲਾ, ਚੰਗਾ ਸੰਗੀਤ ਅਤੇ ਚੰਗੇ ਸਿਨੇਮੇ ਦੀ ਦਰਸ਼ਕ, ਪਾਠਕ ਜਾਂ ਸਰੋਤਾ ਮੰਡਲੀ ਹਮੇਸ਼ਾ ਹੀ ਘੱਟ ਹੁੰਦੀ ਹੈ। ਤੇ ਕੀ ਇਸ ਗੱਲ ਲਈ ਸਾਡਾ ਨਿਰਾਸ਼ ਹੋਣਾ ਬਣਦਾ ਹੈ? ਨਹੀਂ, ਮੇਰਾ ਨਹੀਂ ਖਿਆਲ।
ਇਹ ਗੱਲ ਵੀ ਸਾਨੂੰ ਕੁੱਟ-ਕੁੱਟ ਕੇ ਦਿਮਾਗ ਵਿੱਚ ਭਰ ਲੈਣੀ ਚਾਹੀਦੀ ਹੈ ਕਿ ਛੋਲੇ ਕੁਲਚੇ, ਛੋਲੇ ਭਟੂਰੇ, ਗੋਲ ਗੱਪੇ, ਚਾਟ ਪਾਪੜੀਆਂ ਇਹ ਹਮੇਸ਼ਾ ਹੀ ਵੱਧ ਵਿਕਦੀਆਂ ਨੇ। ਗਲੀ ਗਲੀ ਇਹਨਾਂ ਦੀਆਂ ਰੇਹੜੀਆਂ ਲੱਗੀਆਂ ਹੁੰਦੀਆਂ ਨੇ ਤੇ ਗਾਹਕ ਟੁੱਟ ਟੁੱਟ ਪੈਂਦੇ ਨੇ ਇਹਨਾਂ ਨੂੰ। ਪਰ ਇਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਇਹ ਫੂਡ ਬਹੁਤ ਵਧੀਆ ਕਿਸਮ ਦਾ ਫੂਡ ਹੈ। ਇਸ ਵਿੱਚ ਕੋਈ ਸਿਹਤਮੰਦ ਚੀਜ਼ ਸ਼ਾਇਦ ਹੀ ਹੁੰਦੀ ਹੋਵੇ ਕਦੇ, ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋ ਇਹ ਧੜਾ ਧੜ ਵਿਕਦੇ ਨੇ, ਕਿਉਂਕਿ ਇਹਨਾਂ ਦਾ ਸੰਬੰਧ ਜੀਭ ਰਸ ਨਾਲ ਹੈ। ਇਹ ਸਵਾਦ ਦਾ ਮਾਮਲਾ ਨਹੀਂ। ਠੀਕ ਇਸੇ ਤਰੀਕੇ ਦਾ ਬਜ਼ਾਰੂ ਕਿਸਮ ਦਾ ਸਾਹਿਤ, ਬਜ਼ਾਰੂ ਕਿਸਮ ਦੀ ਕਲਾ, ਇਹ ਵੀ ਜੀਭ ਜਾਂ ਕੰਨ ਜਾਂ ਨੇਤਰ ਰਸ ਦਾ ਮਾਮਲਾ ਨਹੀਂ। ਇਹਨਾਂ ਵਿੱਚ ਸਾਡੀ ਮਾਨਸਿਕ ਸਿਹਤ ਲਈ ਆਮ ਤੌਰ ਤੇ ਕੁਝ ਵੀ ਨਹੀਂ ਹੁੰਦਾ, ਪਰ ਚੰਗੀ ਕਲਾ, ਚੰਗਾ ਸਾਹਿਤ, ਉਹਨਾਂ ਦਾ ਸਿੱਧਾ ਸੰਬੰਧ ਸਾਡੀ ਮਾਨਸਿਕ ਸਿਹਤ ਨਾਲ। ਤੇ ਜਿਹੜੇ ਦਰਸ਼ਕ, ਪਾਠਕ ਜਾਂ ਸਰੋਤੇ ਜਿਨ੍ਹਾਂ ਨੂੰ ਆਪਣੀ ਮਾਨਸਿਕ ਸਿਹਤ ਦਾ ਫਿਕਰ ਹੁੰਦਾ ਨਾ, ਉਹਨਾਂ ਨੂੰ ਚੰਗੀ ਕਲਾ, ਚੰਗੇ ਸਾਹਿਤ ਅਤੇ ਚੰਗੇ ਸਿਨੇਮੇ ਦਾ ਜਾਂ ਚੰਗੇ ਸੰਗੀਤ ਦਾ ਹਮੇਸ਼ਾ ਪਤਾ ਹੁੰਦਾ ਹੈ। ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਆਖਰ ਸਿਹਤ ਦਾ ਧਿਆਨ ਰੱਖਣ ਵਾਲੇ ਕਿੰਨੇ ਕੁ ਲੋਕ ਹੁੰਦੇ ਨੇ ਸੰਸਾਰ ਤੇ। ਮਾਨਸਿਕ ਸਿਹਤ ਦਾ ਧਿਆਨ ਰੱਖਣ ਵਾਲੇ ਤਾਂ ਬਹੁਤ ਹੀ ਘੱਟ ਹੁੰਦੇ ਨੇ। ਸੋ ਜੇ ਤੁਸੀਂ ਚੰਗੀ ਕਲਾ ਤੇ ਚੰਗੀ ਸਾਹਿਤ ਦੇ ਸਿਰਜਕ ਹੋ ਤਾਂ ਇਹ ਗੱਲ ਚੰਗੀ ਤਰ੍ਹਾਂ ਸਮਝ ਲਓ ਕਿ ਚੰਗੇ ਸਾਹਿਤ ਅਤੇ ਚੰਗੀ ਕਲਾ ਲਈ ਕਦੇ ਭੀੜਾਂ ਨਹੀਂ ਜੁੜਦੀਆਂ। ਇੱਥੇ ਮੈਂ ਇੱਕ ਅਨੁਭਵ ਸ਼ੇਅਰ ਕਰਨਾ ਚਾਹਾਂਗਾ। ਮੈਂ ਰਾਤ ਚਾਨਣੀ ਦੋ ਹਜ਼ਾਰ ਛੇ ਸੱਤ ਦੇ ਵਿੱਚ ਕੈਨੇਡਾ ਵਿੱਚ ਕਰਨ ਗਿਆ ਸਾਂ ਤੇ ਮੈਂ ਉਹਦਾ ਐਡਮਿੰਟਨ ਤੋਂ ਤਿਆਰ ਕਰਕੇ ਐਬਸਫੋਰਡ ਦੇ ਵਿੱਚ ਇੱਕ ਸ਼ੋਅ ਕਰਨ ਆਇਆ। ਅਸੀਂ ਚਾਰ ਪੰਜ ਲੋਕ ਸ਼ੋਅ ਤੋਂ ਪਹਿਲਾਂ ਸਵੇਰੇ ਥੀਏਟਰ ਦੇ ਵਿੱਚ ਗਏ। ਐਬਸਫੋਰਡ ਦਾ ਥੀਏਟਰ ਸੀ, ਮੈਂ ਨਾਮ ਭੁੱਲ ਗਿਆ ਇਸ ਵੇਲੇ। ਤਾਂ ਅਸੀਂ ਉੱਥੇ ਜਦੋਂ ਅੰਦਰ ਐਂਟਰ ਕੀਤੇ ਤਾਂ ਸਾਨੂੰ ਇੱਕ ਥੀਏਟਰ ਦੀ ਜੋ ਮੈਨੇਜਰ ਮਿਲੀ, ਉਹ ਇੱਕ ਗੋਰੀ ਕੁੜੀ ਸੀ, ਉੱਚੀ ਲੰਬੀ। ਤੇ ਅਚਾਨਕ ਹੀ ਉਸਨੇ ਮੈਨੂੰ ਕਿਹਾ, ਹੈਲੋ ਮਿਸਟਰ ਡਾਇਰੈਕਟਰ। ਮੈਂ ਹੈਰਾਨ ਰਹਿ ਗਿਆ ਕਿਉਂਕਿ ਕਿਸੇ ਨੇ ਮੇਰੀ ਇੰਟਰੋਡਕਸ਼ਨ ਨਹੀਂ ਸੀ ਦਿੱਤੀ ਕਿ ਮੈਂ ਡਾਇਰੈਕਟਰ ਹਾਂ, ਤੇ ਉਹ ਮੈਨੂੰ ਅਚਾਨਕ ਹੀ ਡਾਇਰੈਕਟਰ ਡਾਇਰੈਕਟਰ ਕਹਿ ਕੇ ਗੱਲ ਕਰਨ ਲੱਗ ਪਈ। ਅਸੀਂ ਉਹ ਹਾਲ ਦੇਖਣਾ ਸੀ, ਦੇਖਿਆ, ਲਾਈਟਿੰਗ ਸਿਸਟਮ ਦੇਖਿਆ, ਤੇ ਜਦੋਂ ਵਾਪਸ ਆ ਰਹੇ ਸੀ ਤਾਂ ਮੈਂ ਕਿਉਰਿਓਸਿਟੀ ਬਸ ਉਸ ਕੁੜੀ ਨੂੰ ਪੁੱਛ ਲਿਆ, ਗੋਰੀ ਕੁੜੀ ਨੂੰ, ਕਿ ਤੁਹਾਨੂੰ ਕਿਵੇਂ ਪਤਾ ਕਿ ਮੈਂ ਡਾਇਰੈਕਟਰ ਹਾਂ? ਉਹ ਕਹਿੰਦੀ ਕਿ ਮੇਰੀ ਜੌਬ ਇੱਥੇ ਬੈਠੇ ਰਹਿਣ ਦੀ ਹੈ ਤੇ ਮੈਨੂੰ ਇੱਥੋਂ ਗੇਟ ਦਿਖਦਾ ਔਰ ਤੁਸੀਂ ਦੇਖ ਸਕਦੇ ਹੋ ਕਿ ਮੈਂ ਇੱਥੋਂ ਆਉਂਦੇ ਜਾਂਦੇ ਲੋਕਾਂ ਨੂੰ ਦੇਖਦੀ ਰਹਿੰਦੀ ਹਾਂ ਸਾਰਾ ਦਿਨ, ਬਸ ਮੇਰੀ ਇਹ ਬੋਰਿੰਗ ਜਿਹੀ ਜੌਬ ਹੈ। ਲੇਕਿਨ ਉਹ ਖੁਦ ਰਾਈਟਰ ਸੀ, ਨਾਟਕ ਲਿਖਦੀ ਸੀ। ਕਹਿੰਦੀ ਮੈਂ ਵੀ ਖੁਦ ਵੀ ਕਮੇਡੀ ਸ਼ੋਅ ਲਿਖਦੀ ਹਾਂ, ਥੀਏਟਰ ਨਾਲ ਜੁੜੀ ਹੋਈ ਹਾਂ। ਤੇ ਕਹਿੰਦੀ ਮੈਨੂੰ ਨਾ ਲੰਬੇ ਸਮੇਂ ਦੇ ਅਨੁਭਵ ਤੋਂ ਇੱਕ ਚੀਜ਼ ਸਮਝ ਆ ਗਈ ਕਿ ਜਿਹੜੇ ਥੀਏਟਰ ਕਰਨ ਵਾਲੇ ਲੋਕ ਹੁੰਦੇ ਆ ਨਾ, ਉਹ ਵੀ ਖਾਸ ਹੁੰਦੇ ਆ ਤੇ ਥੀਏਟਰ ਦੇਖਣ ਵਾਲੇ ਦਰਸ਼ਕ ਵੀ ਖਾਸ ਹੁੰਦੇ ਆ। ਮੈਂ ਕਹਿੰਦੀ ਇੱਥੋਂ ਬੈਠ ਕੇ ਦੱਸ ਸਕਦੀ ਹਾਂ ਤੁਹਾਨੂੰ ਕਿ ਕਿਹੜਾ ਥੀਏਟਰ ਦਾ ਰੈਗੂਲਰ ਦਰਸ਼ਕ ਹੈ ਤੇ ਕਿਹੜਾ ਡਾਇਰੈਕਟਰ ਹੈ, ਕਿਹੜਾ ਐਕਟਰ ਹੈ, ਕਿਉਂਕਿ ਉਹਨਾਂ ਦੀਆਂ ਪਰਸਨੈਲਿਟੀਆਂ ਬਹੁਤ ਖਾਸ ਹੁੰਦੀਆਂ ਨੇ ਤੇ ਵੱਖਰੀਆਂ ਹੀ ਹੁੰਦੀਆਂ ਨੇ ਦੁਨੀਆ ਨਾਲੋਂ। ਇਹ ਕਮਾਲ ਦੀ ਗੱਲ ਸੀ। ਮੈਂ ਉਹਨੂੰ ਕਿਹਾ ਇੱਥੇ ਤਾਂ ਬਹੁਤ ਲੋਕ ਆਉਂਦੇ ਹੋਣਗੇ, ਕਹਿੰਦੀ ਨਹੀਂ ਮਿਸਟਰ ਸਿੰਘ ਤੁਸੀਂ ਗਲਤ ਹੋ, ਥੀਏਟਰ ਦੇਖਣ ਵਾਲੇ ਲੋਕ ਵੀ ਰੇਅਰ ਨੇ ਦੁਨੀਆ ਦੇ ਉੱਤੇ ਤੇ ਥੀਏਟਰ ਕਰਨ ਵਾਲੇ ਵੀ ਰੇਅਰ ਲੋਕ ਨੇ। ਤਾਂ ਜਿਹੜੇ ਰੰਗਮੰਚ ਵਾਲਿਆਂ ਨੂੰ ਸਦਾ ਇਹ ਉਲਾਂਭਾ ਰਹਿੰਦਾ ਨਾ ਕਿ ਰੰਗਮੰਚ ਦਾ ਸਿਨੇਮੇ ਵਾਂਗ ਮੁੱਲ ਨਹੀਂ ਪੈਂਦਾ, ਉਹਨਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਉਸ ਕੁੜੀ ਦੇ ਰੈਫਰੈਂਸ ਨਾਲ ਕਿ ਰੰਗਮੰਚ ਦੇ ਨਾਂ ਤੇ ਸਿਨੇਮੇ ਵਾਂਗ ਭੀੜਾਂ ਕਦੇ ਵੀ ਨਹੀਂ ਜੁੜੀਆਂ, ਇਤਿਹਾਸ ਵਿੱਚ ਵੀ ਨਹੀਂ ਜੁੜੀਆਂ, ਅੱਜ ਵੀ ਨਹੀਂ ਜੁੜਦੀਆਂ, ਸ਼ਾਇਦ ਕਦੇ ਜੁੜਨ ਵੀ ਨਾ। ਕੈਨੇਡਾ, ਅਮਰੀਕਾ ਵਰਗੇ ਮੁਲਕਾਂ ਵਿੱਚ ਜ਼ਰੂਰ ਜੁੜਦੀਆਂ ਨੇ, ਪਰ ਧਿਆਨ ਦਿਓ ਕਿ ਉੱਥੇ ਵੀ ਬ੍ਰੌਡਵੇ ਸਟਾਈਲ ਲਈ ਭੀੜਾਂ ਜੁੜਦੀਆਂ ਨੇ। ਜੋ ਬ੍ਰੌਡਵੇ ਸਟਾਈਲ ਦਾ ਥੀਏਟਰ ਹੈ ਉਹ ਵੀ ਸਿਨੇਮੇ ਵਾਂਗ ਹੀ ਵਪਾਰਕ ਮੁੱਲਾਂ ਵਾਲਾ ਥੀਏਟਰ ਹੈ, ਉਹ ਸਾਡੇ ਵਾਂਗ ਕਲਾਸੀਕਲ ਦਾ ਥੀਏਟਰ ਨਹੀਂ ਆ। ਉਹ ਆਫ ਬ੍ਰੌਡਵੇ ਜਿਹੜਾ ਕਿ ਉੱਥੇ ਲਿਟਰੇਰੀ ਕਿਸਮ ਦੇ ਥੀਏਟਰ ਵਿੱਚ ਦੀ ਟ੍ਰੈਡੀਸ਼ਨ ਹੈ, ਜਾਂ ਆਫ ਆਫ ਬ੍ਰੌਡਵੇ ਜਿੱਥੇ ਐਕਸਪੈਰੀਮੈਂਟਲ ਕਿਸਮ ਦਾ ਥੀਏਟਰ ਹੁੰਦਾ, ਉੱਥੇ ਵੀ ਬਹੁਤ ਜ਼ਿਆਦਾ ਭੀੜਾਂ ਨਹੀਂ ਜੁੜਦੀਆਂ। ਤੁਸੀਂ ਕਦੇ ਨੋਟ ਕੀਤਾ ਹੈ ਕਿ ਨਕਲੀ ਨਗ ਹੁੰਦੇ ਨੇ ਜਾਂ ਆਰਟੀਫੀਸ਼ੀਅਲ ਜਵੈਲਰੀ, ਉਹਨਾਂ ਵਿੱਚ ਅਸਲੀ ਨਾਲੋਂ ਵੱਧ ਚਮਕ ਹੁੰਦੀ ਹੈ, ਸਸਤੀ ਹੁੰਦੀ ਹੈ, ਆਮ ਮਨਿਆਰੀ ਦੀਆਂ ਦੁਕਾਨਾਂ ਤੋਂ ਮਿਲ ਜਾਂਦੀ ਹੈ, ਉਹ ਵੀ ਧੜਾ ਧੜ ਵਿਕਦੀ ਹੈ। ਤੇ ਉਹਨਾਂ ਦੇ ਮੁਕਾਬਲੇ ਅਸਲੀ ਨਗ, ਅਸਲੀ ਹੀਰੇ, ਅਸਲੀ ਮੋਤੀ ਉਹ ਬਹੁਤ ਔਖੇ ਵਿਕਦੇ ਨੇ, ਦੇਰ ਨਾਲ ਵਿਕਦੇ ਨੇ, ਕਿਉਂਕਿ ਅਸਲੀ ਨਗਾਂ ਦੇ ਖਰੀਦਦਾਰ ਬਹੁਤ ਘੱਟ ਹੁੰਦੇ ਨੇ, ਹੈਸੀਅਤ ਵਾਲੇ ਲੋਕ ਹੁੰਦੇ ਨੇ। ਜਣਾ ਖਣਾ ਅਸਲੀ ਨਗ ਨਹੀਂ ਖਰੀਦ ਸਕਦਾ, ਅਫੋਰਡ ਨਹੀਂ ਕਰ ਸਕਦਾ। ਸੋ ਜੇ ਤੁਹਾਨੂੰ ਲੱਗਦਾ ਕਿ ਤੁਹਾਡੀ ਕਲਾ ਅਸਲੀ ਹੈ ਤਾਂ ਤੁਸੀਂ ਵੀ ਇਹ ਚੀਜ਼ ਸਮਝ ਲਓ ਕਿ ਸ਼ਾਇਦ ਤੁਹਾਡਾ ਮੁੱਲ ਦੇਰ ਨਾਲ ਪਏ, ਪਰ ਜਦੋਂ ਪਏਗਾ ਠੋਕ ਕੇ ਪਏਗਾ, ਵਧੀਆ ਪਏਗਾ। ਜਦੋਂ ਪਾਉਣਗੇ ਅਸਲੀ ਜੌਹਰੀ ਮੁੱਲ ਪਾਉਣਗੇ, ਕਿਉਂਕਿ ਅਸਲੀ ਨਗ ਜਦੋਂ ਵੀ ਵਿਕਦੇ ਨੇ ਉਹ ਆਪਣੀ ਕੀਮਤ ਤੇ ਵਿਕਦੇ ਨੇ ਤੇ ਉਹਨਾਂ ਨੂੰ ਖਰੀਦਦੇ ਵੀ ਉਹ ਲੋਕ ਨੇ ਜਿਨ੍ਹਾਂ ਨੂੰ ਅਸਲੀ ਕਲਾ ਦਾ ਪਤਾ ਹੁੰਦਾ। ਹਾਂ, ਇਹ ਹੋ ਸਕਦਾ ਹੈ ਕਿ ਜੇ ਤੁਸੀਂ ਵਧੀਆ ਕਲਾਕਾਰ ਹੋ ਤਾਂ ਤੁਹਾਡੇ ਜਿਉਂਦੇ ਜੀ ਸ਼ਾਇਦ ਤੁਹਾਡੀ ਕਲਾ ਦਾ ਮੁੱਲ ਨਾ ਪਵੇ। ਸੰਸਾਰ ਦੇ ਕਿੰਨੇ ਲੇਖਕ ਨੇ ਜਿਹੜੇ ਮਰਨ ਤੋਂ ਬਾਅਦ ਵੱਧ ਮਕਬੂਲ ਹੋਏ। ਮੈਨੂੰ ਪਤਾ ਹੈ ਕਿ ਇਹੋ ਜਿਹੀ ਗੱਲ ਸੋਚਣੀ ਬਹੁਤ ਔਖੀ ਹੈ, ਡਰਾਉਣੀ ਹੈ। ਕੀ ਫਾਇਦਾ ਜੇ ਸਾਡੇ ਹੁੰਦੇ ਸਾਨੂੰ ਮਾਣ ਸਨਮਾਨ ਤੇ ਪੈਸੇ ਨਾ ਮਿਲੇ।
ਪਰ ਪਤਾ ਨਹੀਂ ਕਿਉਂ ਮੈਨੂੰ ਹਮੇਸ਼ਾ ਇਸ ਗੱਲ ਦਾ ਫਿਕਰ ਰਹਿੰਦਾ ਕਿ ਜਿਉਂਦੇ ਜੀ ਭਾਵੇਂ ਕੋਈ ਮੇਰੇ ਨਾਟਕਾਂ ਨੂੰ ਮਹੱਤਤਾ ਦੇਵੇ ਨਾ ਦੇਵੇ, ਪਰ ਮੇਰਾ ਸੱਚੀ ਮਰਨ ਹੋ ਜਾਏਗਾ ਕਿ ਜੇ ਮੇਰੇ ਮਰਨ ਤੋਂ ਬਾਅਦ ਕਿਸੇ ਨੇ ਮੇਰੇ ਨਾਟਕਾਂ ਦੀ ਗੱਲ ਨਾ ਕੀਤੀ। ਇਸੇ ਕਰਕੇ ਮੈਂ ਆਪਣੇ ਉਹਨਾਂ ਹੀ ਨਾਟਕਾਂ ਨੂੰ ਵਧੇਰੇ ਖਾਸ ਸਮਝਦਾ ਜਿਨ੍ਹਾਂ ਬਾਰੇ ਮੈਨੂੰ ਭਰੋਸਾ ਹੈ ਕਿ ਉਹ ਮੇਰੇ ਮਰਨ ਤੋਂ ਬਾਅਦ ਵੀ ਜਿਉਂਦੇ ਰਹਿਣਗੇ ਤੇ ਦੇਰ ਤੱਕ ਖੇਡੇ ਜਾਣਗੇ, ਦੇਰ ਤੱਕ ਉਹਨਾਂ ਬਾਰੇ ਗੱਲ ਹੋਏਗੀ। ਈਡੀਪਸ, ਤੁਹਾਨੂੰ ਕਿਹੜਾ ਰੰਗ ਪਸੰਦ ਹੈ, ਦਿੱਲੀ ਰੋਡ ਤੇ ਇੱਕ ਹਾਦਸਾ, ਖੱਡ, ਟੈਰੋਰਿਸਟ ਦੀ ਪ੍ਰੇਮਿਕਾ ਤੇ ਆ ਜਾਮ। ਇਹ ਮੈਂ ਲਿਖਿਆ ਹੀ ਪੰਜ ਸੌ ਸਾਲ ਦਾ ਸੋਚ ਕੇ ਹੈ। ਹਾਂ, ਇਹ ਗੱਲ ਕੋਈ ਮਜ਼ਾਕ ਨਹੀਂ ਹੈ, ਪਰ ਇੱਕ ਕਲਾਕਾਰ ਨੂੰ ਸਦਾ ਇਸ ਗੱਲ ਦਾ ਫਿਕਰ ਰਹਿਣਾ ਚਾਹੀਦਾ ਹੈ ਕਿ ਜਦੋਂ ਉਹ ਮਰ ਜਾਏਗਾ, ਕੀ ਉਸ ਦੀ ਸਿਰਜੀ ਹੋਈ ਕਲਾ ਦਾ ਉਦੋਂ ਵੀ ਕੋਈ ਮੁੱਲ ਹੋਵੇਗਾ? ਤੁਸੀਂ ਫਰੋਲ ਕੇ ਵੇਖੋ, ਇਤਿਹਾਸ ਵਿੱਚ ਕਿੰਨੇ ਅਜਿਹੇ ਕਲਾਕਾਰ ਹੋਏ ਨੇ ਜਿਹੜੇ ਆਪਣੇ ਸਮੇਂ ਦੇ ਸੁਪਰ ਸੁਪਰ ਸੁਪਰਸਟਾਰ ਸਮਝੇ ਗਏ, ਪਰ ਅੱਜ ਕੁਝ ਦਹਾਕੇ ਵੀ ਨਹੀਂ ਬੀਤੇ ਕਿ ਕੋਈ ਉਹਨਾਂ ਦਾ ਨਾਮ ਨਹੀਂ ਜਾਣਦਾ। ਪੰਜਾਬੀ ਦੇ ਵਿੱਚ ਮਿਹਰ ਮਿੱਤਲ, ਸਤੀਸ਼ ਕੌਲ, ਧੀਰਜ, ਇਹ ਸਿਰਫ ਤਿੰਨ ਦਹਾਕੇ ਦੇ ਪਹਿਲਾਂ ਦੇ ਅਜਿਹੇ ਸੁਪਰਸਟਾਰ ਸਨ ਜਿਨ੍ਹਾਂ ਬਿਨਾਂ ਕਦੇ ਪੰਜਾਬੀ ਫਿਲਮ ਸੋਚੀ ਵੀ ਨਹੀਂ ਸੀ ਜਾ ਸਕਦੀ। ਇਹਨਾਂ ਦੇ ਨਾਮ ਤੇ ਫਿਲਮਾਂ ਵਿਕਦੀਆਂ ਸਨ ਔਰ ਪ੍ਰੋਡਿਊਸਰ ਮੂੰਹੋਂ ਮਣੀ ਪੈਸੇ ਉਹਨਾਂ ਦੇ ਨਾਮ ਤੇ ਲਾ ਦਿੰਦੇ ਸਨ, ਪਰ ਅੱਜ ਇਹਨਾਂ ਦਾ ਕੋਈ ਨਾਮ ਵੀ ਨਹੀਂ ਜਾਣਦਾ। ਤਿੰਨ ਦਹਾਕੇ ਵੀ ਨਹੀਂ ਬੀਤੇ। ਹਿੰਦੀ ਫਿਲਮ ਇੰਡਸਟਰੀ ਦੇ ਕਿੰਨੇ ਅਜਿਹੇ ਸੁਪਰਸਟਾਰ ਨੇ ਜਿਨ੍ਹਾਂ ਦੇ ਪੈਰਾਂ ਦੀ ਧੂੜ ਚੁੱਕ ਚੁੱਕ ਕੇ ਲੋਕ ਮੱਥੇ ਤੇ ਲਾਇਆ ਕਰਦੇ ਸਨ, ਅੱਜ ਉਹਨਾਂ ਬਾਰੇ ਕਿਸੇ ਨੂੰ ਪਤਾ ਤੱਕ ਨਹੀਂ। ਉਲਟਾ ਸਵਾਲ ਹੋਣ ਲੱਗੇ ਨੇ ਕਿ ਕੀ ਉਹਨਾਂ ਨੂੰ ਐਕਟਿੰਗ ਆਉਂਦੀ ਸੀ? ਪੰਜਾਬੀ ਦੇ ਕਿੰਨੇ ਗਾਇਕ ਜਿਨ੍ਹਾਂ ਦੀ ਇੱਕ ਝਲਕ ਪਾਉਣ ਦੇ ਲਈ ਲੋਕ ਸਾਰਾ ਸਾਰਾ ਦਿਨ ਕੋਠਿਆਂ ਤੇ ਬੈਠ ਕੇ ਇੰਤਜ਼ਾਰ ਕਰਦੇ ਸਨ, ਅੱਜ ਸੰਗੀਤ ਦਾ ਜਾਣੂ ਯੂਥ ਕਹਿਣ ਲੱਗ ਪਿਆ ਕਿ ਉਹ ਤਾਂ ਬੇਸੁਰੇ ਸਨ। ਸਮਾਂ ਤੇ ਸਥਾਨ ਇਹ ਸੁਪਰਸਟਾਰ ਪੈਦਾ ਕਰਦੇ ਨੇ, ਪਰ ਅਸਲੀ ਕਲਾਕਾਰ ਉਹ ਹੁੰਦਾ ਜਿਹੜਾ ਸਮੇਂ ਅਤੇ ਸਥਾਨ ਤੋਂ ਪਾਰ ਫੈਲ ਜਾਵੇ। ਕਲਾਸਿਕ ਕੀ ਹੁੰਦਾ? ਅਸੀਂ ਅਕਸਰ ਕਲਾਸਿਕ ਹੋਣ ਦਾ ਰੌਲਾ ਪਾਉਂਦੇ ਹਾਂ। ਕੀ ਹੁੰਦਾ ਕਲਾਸਿਕ? ਕਲਾਸਿਕ ਸਾਹਿਤ, ਕਲਾਸਿਕ ਕਲਾ, ਅਜਿਹੀ ਰਚਨਾ, ਅਜਿਹੀ ਸਿਰਜਣਾ ਜਿਹੜੀ ਸਮੇਂ ਅਤੇ ਸਥਾਨ ਤੋਂ ਪਾਰ ਫੈਲ ਜਾਵੇ। ਤਿੰਨ ਹਜ਼ਾਰ ਸਾਲ ਪਹਿਲਾਂ ਭਾਰਤੀ ਅਤੇ ਯੂਨਾਨੀ ਮਹਾਕਾਵ ਲਿਖੇ ਗਏ, ਨਾਟਕ ਲਿਖੇ ਗਏ, ਉਹ ਅੱਜ ਵੀ ਸਾਰੇ ਸੰਸਾਰ ਤੱਕ ਫੈਲੇ ਹੋਏ ਨੇ। ਉਹ ਕਲਾਸਿਕ ਨੇ। ਅਸੀਂ ਪੰਜਾਬੀ ਜਣੇ ਖਣੇ ਨੂੰ ਲੀਜੈਂਡ ਬਣਾ ਧਰਦੇ ਹਾਂ, ਫਲਾਣਾ ਲੀਜੈਂਡ, ਢਿਮਕਾ ਲੀਜੈਂਡ। ਲੀਜੈਂਡ ਉਹ ਹੁੰਦਾ ਜਿਹੜਾ ਆਪਣੇ ਪਿੱਛੇ ਕਲਾ ਦੀ ਅਜਿਹੀ ਲੈਗੇਸੀ, ਅਜਿਹੀ ਵਿਰਾਸਤ ਛੱਡ ਕੇ ਜਾਂਦਾ ਜਿਸ ਨੂੰ ਅਪਣਾ ਕੇ ਕਿਸੇ ਖਿੱਤੇ ਵਿੱਚ ਕਲਾ ਦੀ ਇੱਕ ਪਰੰਪਰਾ ਖੜੀ ਹੋ ਜਾਂਦੀ ਹੈ। ਇਹ ਜੋ ਅੱਜ ਦੇ ਸੋ ਕਾਲਡ ਸੁਪਰਸਟਾਰ ਨੇ ਨਾ, ਉਹਨਾਂ ਦਾ ਸਤਿਕਾਰ ਹੈ, ਪਰ ਵੇਖਣਾ ਪਵੇਗਾ ਕਿ ਸਮੇਂ ਤੋਂ ਬਾਅਦ ਇਹਨਾਂ ਵਿੱਚੋਂ ਕਿੰਨੇ ਕੁ ਜਿਉਂਦੇ ਰਹਿੰਦੇ ਨੇ, ਸਮੇਂ ਤੋਂ ਬਾਅਦ ਇਹਨਾਂ ਦੀ ਕਲਾ ਕਿੰਨੀ ਕੁ ਬਚਦੀ ਹੈ, ਇਹਨਾਂ ਦੇ ਗੀਤ ਕਿੰਨੇ ਕੁ ਬਚਦੇ ਨੇ, ਇਹਨਾਂ ਦੀਆਂ ਫਿਲਮਾਂ ਕਿੰਨੀਆਂ ਕੁ ਬਚਦੀਆਂ ਨੇ। ਪਾਤਰ ਸਾਹਿਬ ਇੱਕ ਲੀਜੈਂਡਸ ਹੈ। ਉਹਨਾਂ ਨੇ ਸਾਨੂੰ ਕਵਿਤਾ ਦੀ ਅਜਿਹੀ ਲੀਗੈਸੀ ਦਿੱਤੀ ਹੈ ਜਿਸ ਦਾ ਮੁੱਲ ਸਿਰਫ ਸਾਡੇ ਸਮੇਂ ਲਈ ਨਹੀਂ, ਇਹ ਪੰਜਾਬੀ ਕਵਿਤਾ ਦੀਆਂ ਆਉਣ ਵਾਲੀਆਂ ਕਈ ਸਦੀਆਂ ਲਈ ਮਹੱਤਵਪੂਰਨ ਕਵਿਤਾ ਹੈ। ਇਹ ਇੱਕ ਮਾਡਲ ਹੈ, ਸਿਰਫ ਪੰਜਾਬੀ ਲਈ ਨਹੀਂ, ਇਹ ਸਾਰੇ ਸੰਸਾਰ ਦੀ ਕਵਿਤਾ ਹੈ।